ਹਾਂਜੀ ਭਾਜੀ ਕੀ ਨਾਮ ਤੁਹਾਡਾ ਜਤਿੰਦਰ ਸਿੰਘ ਜੀ ਤੇ ਇਹ ਜਿਹੜਾ ਐਕਸੀਡੈਂਟ ਹੋਇਆ ਤੁਹਾਡੀ ਟਰਾਲੀ ਸੀ ਹਾਂਜੀ ਅਸੀਂ ਆਪਣੀ ਸਾਈਡ ਤੇ ਆਂਦੇ ਪਏ ਸੀ ਇਹਨਾਂ ਨੇ ਪਿੱਛੇ ਤੇ ਆ ਕੇ ਜ਼ੋਰ ਨਾਲ ਗੱਡੀ ਮਾਰੀ ਕਿਉਂ ਆ ਕਿਧਰੋਂ ਆਏ ਸੀ ਤੁਸੀਂ ਅਸੀਂ ਇਧਰੋਂ ਆਂਦੇ ਸੀ ਜੀ ਜਲਾਲਪੁਰ ਤੋਂ ਜੀ ਇਹ ਜਾ ਕਿਧਰ ਰਹੇ ਸੀ ਮਾਛੌੜਾ ਸਾਹਿਬ ਕੀ ਨਾਮ ਕੀ ਤੁਹਾਡਾ ਜਤਿੰਦਰ ਸਿੰਘ ਤੇ ਇਹ ਕਿਵੇਂ ਵਜ੍ਹੀ ਕਾਰਨ ਮਗਰ ਤੁਹਾਡੇ ਅਸੀਂ ਆਪਣੀ ਸਾਈਡ ਜਾਂਦੇ ਪਏ ਸੀ ਇਹਨਾਂ ਨੇ ਪਿੱਛੇ ਤੇ ਆ ਕੇ ਮਾਰੀ ਜੇ ਇਹਨਾਂ ਨੂੰ ਕਿਹਾ ਕਹਿੰਦੇ ਵੀਰੇ ਸਾਨੂੰ ਟਰਾਲੀ ਦਿਖਿਓ ਨਹੀਂ ਕਹਿੰਦੇ ਬ੍ਰੇਕ ਨਹੀਂ ਲੱਗੀ ਸਾਡੀ ਕਹਿੰਦੇ ਅਸੀਂ ਦੇਖਿਆ ਨਹੀਂ ਕਾਲੀ 'ਚ ਸੀਗੇ ਅਸੀਂ ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ ਗੱਡੀ ਦੇ ਵਿੱਚ 3-4 ਜਣੇ ਸੀਗੇ ਇੰਨੀ ਐਕਸਟਾ ਵੱਜੀਆਂ ਉਹਨਾਂ ਦੇ ਉਹਨਾਂ ਦੇ ਗੱਡੀ ਵਾਲਿਆਂ ਦੇ ਨਹੀਂ ਵੱਜੀਆਂ ਗੱਡੀ ਵਾਲੇ ਤਾਂ ਭੱਜ ਗਏ ਨਾਲ ਕੁੱਤੇ ਵੀ ਸੀਗੇ ਭਾਈ ਹਾਂ ਇਹਨਾਂ ਕੋ ਕੁੱਤੇ ਸੀਗੇ ਸ਼ਿਕਾਰੀ ਆ ਕਿਤੇ ਕਹਿੰਦੇ ਸ਼ਿਕਾਰਤੇ ਚੱਲੇ ਆ ਸੀ ਤੇ ਹੋਰ ਛੱਟ-ਸੂਟ ਵੀ ਲੱਗੀ ਗਏ ਹੋਰ ਤੇ ਮੇਰੇ ਨਾਲ ਜਿਹੜੇ ਦੋ ਮੁੰਡੇ ਸੀ ਉਹਨਾਂ ਦੇ ਲੱਗੀਆਂ ਸੀ ਸੱਟਾਂ ਬਚ ਗਏ ਉੱਥੇ ਕਿੱਦਾਂ ਦੇਖੋ ਜੀ ਹੁਣ ਕੀ ਕਹਿ ਸਕਦੇ ਆ ਜਿਵੇਂ ਜਦੋਂ ਕਾ ਮਗਰ ਹੈ ਟਰੈਕਟਰਾਂ ਗੱਡੀ ਵੱਜੀ ਆ ਉਹ ਮੁੰਡੇ ਡਿੱਗ ਪਏ ਉੱਪਰ ਹਾਂਜੀ ਇਹ ਸਾਈਡਾਂ ਤੇ ਡਿੱਗੇ ਉਪਰ ਕੋ ਗੱਡੀ ਕੁਡੀ ਨਾ ਕੀ ਕਿਉਂ ਦੇਖਿਆ ਨਹੀਂ ਮੈਂ ਤਾਂ ਆਪ ਮੂਰੇ ਸਟੀਰਿੰਗ ਤੇ ਵੱਜਿਆ ਵੀ ਮੈਂ ਤਾਂ ਚਲਾਉਂਦਾ ਸੀਗਾ ਸਟੀਰਿੰਗ ਤੇ ਵੱਜਿਆ ਮੈਂ ਤਾਂ ਬਾਅਦ ਚ ਉੱਤਰ ਕੇ ਦੇਖਿਆ اچھا ਉਹ ਜਿਹੜੇ ਬੰਦੇ ਸੱਟਾਂ ਲੱਗੀਆਂ ਉਹ ਕਿੱਥੇ ਭੇਜਿਆ ਉਹ ਐਂਬੂਲੈਂਸ ਲੈ ਕੇ ਗਈ ਹੈ ਜੀ ਪਤਾ ਨਹੀਂ ਕਿੱਥੇ ਲੈ ਗਈ ਹਲੇ ਐਸਐਸਪੀ ਦੀ ਗੱਡੀ ਜਿਹੜੀ ਲੈਟ ਆ ਜਿਹੜੀ ਕਦੋਂ ਗਈ ਕਿੰਨੀ ਦੇਰ ਬਾਅਦ ਆਈ ਹੈ ਇਹ ਹੁਣ ਆਈ ਹੈ ਜੀ 10 ਮਿੰਟ ਹੋ ਗਏ ਇਹਨੂੰ 10 ਮਿੰਟ ਐਕਸੀਡੈਂਟ ਕਦੋਂ ਦਾ ਹੋਇਆ ਐਕਸੀਡੈਂਟ ਨੂੰ ਅੱਧਾ ਘੰਟਾ ਹੋ ਗਿਆ ਪੌਣਾ ਘਟ ਮੇਰਾ ਨਾਮ ਮਨਜੀਤ ਸਿੰਘ ਪਿੰਡ ਚਰਾਣ ਮੌਜੂਦਾ ਪਾਂਚਾ ਜੀ ਮੈਂ ਇਹ ਜਿਹੜਾ ਐਕਸੀ ਅੱਛਾ ਜੀ ਟਰਾਲੀ ਖੜੀ ਪਿੱਛੋਂ ਆਈ ਸਕੋਰ ਵੀ ਵੱਜੀ ਟਰਾਲੀ ਜਾਂਦੀ ਸੀ ਖੜੀ ਸੀ ਖੜੀ ਸੀ ਮੇਰੇ ਸਾਹਮਣੇ ਠੀਕ ਹੈ ਜੀ ਹਾਂ ਖੜੀ ਸੀ ਉਹਨਾਂ ਨੇ ਪਿੱਛੇ ਸਕੋਰ ਵੀ ਵਾਈ ਜਿਹੜਾ ਮੁੰਡੇ ਦੋਨੇ ਸੱਟ ਲੱਗੀ ਉਹ ਆਲੇ ਦੁਆਲੇ ਡੇਗੇ ਜਿਹੜੇ ਟਰੈਕਟਰ ਤੇ ਬੈਠੇ ਹਾਂ ਜੀ ਡੇਗੇ ਉਹ ਇੱਕ ਦਾ ਮੁੰਡਾ ਪਤਾ ਨਹੀਂ ਡੈਮੇਜ ਜਮੇ ਹੋ ਗਿਆ ਉਹ ਵਿਚਾਰਾ ਬੋਲਦਾ ਨਹੀਂ ਦੂਜਾ ਵੀ ਸੀਰੀਅਸ ਸੀ ਅੱਛਾ ਤੁਸੀਂ ਇੱਥੇ ਮੌਕੇ ਦੇ ਕੋ ਗੱਡੀ ਗੁੱਡੀ ਨਾਲ ਮੋ ਇਹ ਮਤਲਬ ਤਿੰਨ ਇੱਕ ਦੋ ਮਿੰਟਾਂ ਦੀ ਲੇਟ ਆ ਗਿਆ ਪਹਿਲਾ ਐਕਸੀਡੈਂਟ ਥੋੜਾ ਜਿਹਾ ਹੋ ਗਿਆ ਜੀ ਠੀਕ ਹੈ ਉੱਥੇ ਦੇਖਿਆ ਤਾਂ ਮੌਕੇ ਦੇ ਮਤਲਬ ਦੋ ਬੰਦੇ ਤਾਂ ਡੇਗੇ ਪਏ ਸੀ ਠੀਕ ਹੈ ਜੀ ਹਾਂ ਜੀ ਆ ਖੂਨ ਵੀ ਪਿਆ ਹੈ ਮੌਕੇ ਤੇ ਬਾਕੀ ਇੱਕ ਮੁੰਡੇ ਦਾ ਮੋਕੇ ਸਾਰ ਮਤਲਬ ਡੇਢ ਘੰਟਾ ਡੇਢ ਪਾ ਇੱਕ ਘੰਟੇ ਬਾਅਦ ਸਾਨੂੰ ਐਂਬੂਲੈਂਸ ਆਈ ਉਹ ਵੀ ਭਾਜੀ ਸੂਰੀ ਨੂੰ ਕੀਤਾ ਫੋਨ ਦਿਨੇਸ਼ ਨੂੰ ਠੀਕ ਹੈ ਜੀ ਆਪਾਂ ਕਰੋ ਝੂਠ ਬੋਲਣਾ ਠੀਕ ਨਹੀਂ ਜੇ ਮੋਕੇ ਤੇ ਸਾਡੀ ਪ੍ਰਸ਼ਾਸਨ ਨਹੀਂ ਨੀ ਤਾਂ ਰੋਡ ਦੀ ਦੂਈ ਨਹੀਂ ਹੈਗੀ ਰੋਡ ਨੂੰ ਕਾਨੂੰਨ ਦੇ ਵਿੱਚ ਹੈ ਨਹੀਂ ਜਾਂ ਸਾਡੇ ਕੋਲ ਟੂਲ ਟੈਕਸ ਲਾਂਦੇ ਸਾਰੀ ਸਰਦਾਰ ਦੀ ਰੋਡ ਦੀ ਹੁੰਦੀ ਚੱਕਣ ਦੀ ਉਹ ਕਿਉਂ ਨਹੀਂ ਮੋਕੇ ਤੇ ਪਹੁੰਚੇ ਜੇ ਉਹ ਮੋਕੇ ਤੇ ਪਹੁੰਚਦੇ ਅੱਜ ਮਜ਼ਦੂਰ ਦੀ ਮਤਲਬ ਮਾਈ ਚਾਂਸ ਬਚ ਜਵੇ ਸਾਡੇ ਰੱਬ ਵਾਲੇ ਇਹੀ ਆ ਜੇ ਮੋਕੇ ਤੇ ਉਹਦੀ ਬਜਾਈ ਡੈਥ ਹੋ ਗਈ ਫੇਰ ਕਿੰਨਾ ਪਰਿਵਾਰ ਪਿੱਛੇ ਆ ਛੇ ਜੀ ਅੱਠ ਜੀ ਕਿੱਥੋਂ ਖਾਉਂਗੇ ਉਹ ਠੀਕ ਹੈ ਠੀਕ ਨਹੀਂ ਜੀ ਕੋਈ ਮਜ਼ਦੂਰ ਦੀ ਧੁੰਦਾ ਨਹੀਂ ਸਰਕਾਰ ਤਾਂ ਕਹਿੰਦੀ ਅਸੀਂ ਤਾਂ ਆਹ ਕਰ ਦਿੱਤਾ ਆਹ ਕਰਤਾ ਤੁਸੀਂ ਹੁਣ ਕੀ ਮੰਗ ਕਰਦੇ ਆ ਜੀ ਅਸੀਂ ਇਹ ਮੰਗ ਕਰਦੇ ਆ ਜੀ ਭਾਜੀ ਜੇ ਮਜ਼ਦੂਰ ਉਹ ਠੀਕ ਹੋਵੇ ਚਾਹੇ ਪੈਸੇ ਲੱਗ ਜੇ ਜਿੱਦਾਂ ਮਰਜੀ ਆ ਠੀਕ ਨਹੀਂ ਜੀ ਪਰ ਠੀਕ ਹੀ ਚਾਹੀਦਾ ਆਪਣੇ ਪਰਿਵਾਰ ਚ ਰਹਿਣ ਹੱਸਾ ਦਾ ਘੇੜਦਾ ਵਾ ਜਿੱਦਾਂ ਹੈਗਾ ਜਿੱਦਾਂ ਹੋ ਰਿਹਾ ਬਈ ਪਰ ਇਹ ਆ ਕਿ ਜਿਹੜਾ ਮਤਲਬ ਜਿੰਨੀ ਵੀ ਉਥੋਂ ਆ ਰੋਡ ਦੀ ਆ ਜਿਹੜਾ ਮਤਲਬ ਪੂਲ ਟੈਕਸ ਦੀ ਆ ਇਹਨਾਂ ਨੂੰ ਇੱਥੇ ਮਤਲਬ ਡਿਊਟੀ ਕਰਦੇ ਤਾਂ ਮਤਲਬ ਜਿਹੜੀ ਹੈਗੀ ਆ ਉਹ ਉਹ ਸਾਹਮਣਾ ਚੱਲੇ ਮਤਲਬ ਜੇ ਮੌਕੇ ਤੇ ਆਏ ਹੁੰਦੇ ਤਾਂ ਜਾਨ ਬਚ ਜਾਂਦੀ ਜੀ ਬਾਕੀ ਹੁਣ ਅੱਧੀ ਪਤਾ ਨਹੀਂ ਹਸਪੀਟਲ ਚ ਲੈ ਗਏ ਆ ਬਾਕੀ ਹੁਣ ਜਦੋਂ ਹਸਪੀਟਲ ਚ ਹੋਇਆ ਉਹਦੇ ਪਰਮਾਤਮਾ ਸੁੱਖ ਵਰਸੇ ਦੋਨੇ ਮੁੰਡੇ ਲੈ ਗਏ ਆ ਸੀਰੀਅਸ ਆ ਜਿਆਦਾ ਆ ਠੀਕ ਆ ਠੀਕ ਨਹੀਂ ਜੀ ਜਰ ਇੱਕ ਐਕਸੀਡੈਂਟ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ ਕਿੱਥੇ ਹੋਇਆ ਕਿਹੜੀ ਜਗ੍ਹਾ ਤੇ ਕਾਦੇ ਨਾਲ ਹੋਇਆ ਜੀ ਸਾਨੂੰ ਹੁਣੀ ਇਨਫੋਰਮੇਸ਼ਨ ਮਿਲੀ ਆ ਤੇ ਆਪਾਂ 5 ਮਿੰਟ ਚ ਜਿੱਥੇ ਅਕਰਨ ਸੀਗੀ ਉੱਥੇ ਪਹੁੰਚ ਗਏ ਆ ਤੇ ਇਹ ਜਿਹੜਾ ਹੈਗਾ ਕਨਾਲ ਵਿਊ ਦੇ ਓਪੋਜ਼ਿਟ ਸਾਈਡ ਥੋੜਾ ਜਹੋ ਤੂੰ ਅੱਗੇ ਆ ਕੇ ਮੈਕਡੀ ਤੋਂ ਪਿੱਛੇ ਵਿਚਾਲੇ ਹੋਇਆ مین ਹਾਈਵੇ ਤੇ ਤੇ ਸਾਨੂੰ ਪਤਾ ਲੱਗਾ ਕਿ ਇੱਕ ਸਕੋਰਪੀਓ ਗੱਡੀ ਨੇ ਇੱਕ ਟਰਾਲੀ ਨੂੰ ਪਿੱਛੋਂ ਹਿੱਟ ਕੀਤਾ ਜੇ ਵਿੱਚ ਦੋ ਬੰਦੇ ਬੈਠੇ ਸੀ ਤੇ ਉਹ ਟਰਾਲੀ ਦੇ ਵਿੱਚੋਂ ਡਿੱਗਣ ਕਰਕੇ ਉਹਾਂ ਦੇ ਮੌਕੇ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਮੁਰਲੀ ਸਾਜਦਾ ਲਈ ਸਿਵਲ ਹਸਪੀਟਲ ਜਿਹੜਾ ਹੈਗਾ ਸਿਆਣੀ ਪਹੁੰਚਾਇਆ ਗਿਆ ਤੇ ਅਸੀਂ ਉੱਥੇ ਜਾ ਕੇ ਉਹਨਾਂ ਦੀ ਸਿਹਤ ਬਾਰੇ ਪਤਾ ਕਰਦੇ ਹਾਂ ਕੀ ਹੈ ਤੇ ਅੱਜ ਦੇ ਕਾਰਾਲੇ ਨੇ ਬਾਰੇ ਕੋਪਟਾ ਨਹੀਂ ਕਾਰ ਦੀ ਗੱਡੀ ਦਾ ਨੰਬਰ ਹੈਗਾ ਇਹ ਸਾਡੇ ਕੋਲ ਹਾਲ ਦੀ ਘੜੀ ਉਹ ਮੌਕੇ ਤੋਂ ਖਿਸ ਗਏ ਐ ਤੇ ਉਹਨਾਂ ਦਾ ਪਤਾ ਕੀਤਾ ਜਾ ਰਿਹਾ ਹੈ ਪਹਿਲਾਂ ਆਪਾਂ ਜਿਹੜੇ ਗੰਭੀਰ ਸੱਟਾਂ ਲੱਗੀਆਂ ਪਹਿਲਾਂ ਉਹਨਾਂ ਬਾਰੇ ਦੇਖਦੇ ਆ ਉਹਨਾਂ ਦੇ ਇਲਾਜ ਬਾਰੇ ਤੇ ਇਹ ਇਹਨਾਂ ਦੀ ਗੱਡੀ ਜਿਹੜੀ ਕਬਜ਼ੇ 'ਚ ਲਈ ਜਾ ਰਹੀ ਹੈ ਕਬਜ਼ੇ 'ਚ ਲਈ ਜਾ ਰਹੀ ਹੈ ਜੀ ਜੀ ਇਹ ਹੁਣ ਇਹ ਆਪਣਾ ਇਹ ਵੀ ਰੌਲਾ ਪਾ ਰਹੇ ਵੀ ਉਹ ਬੰਦੇ ਡੈੱਡ ਹੋ ਗਏ ਇਹਦੇ ਬਾਰੇ ਤਾਂ ਨਹੀਂ ਨਹੀਂ ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਹੁਣ ਅਸੀਂ ਸਿਵਲ ਹਸਪੀਟਲ ਜਾ ਰਹੇ ਹਾਂ ਉੱਥੇ ਜਾ ਕੇ ਪਤਾ ਕਰਦੇ ਹਾਂ